ਜਦੋਂ ਦੋਵੇਂ ਸਾਹਿਬਜ਼ਾਦੇ ਗਏ, ਪਤਾ ਸੀ ਵੀ ਤਿੰਨ ਦਿਨ ਦੀ ਕਚਹਿਰੀ ਵਿੱਚ ਨਹੀਂ ਡਰੇ, ਅੱਜ ਉਹਨਾਂ ਕੀ ਡਰਨਾ। ਤੇ ਸਾਧ ਸੰਗਤ ਉਹਨਾਂ ਸਜ਼ਾ ਸੁਣਾ ਦਿੱਤੀ। ਹੱਥ ਵਿੱਚ ਕੁਰਾਨ ਸ਼ਰੀਫ ਪਕੜ ਕੇ ਕਾਜੀ ਨੇ ਸਜ਼ਾ ਸੁਣਾਈ, ਇਹਨਾਂ ਨੂੰ ਜਿਉਂਦਿਆਂ ਨੀਹਾਂ ਵਿੱਚ ਚਿਣ ਦਿਓ, ਟੋਏ ਪੱਟ ਦਿੱਤੇ ਗਏ। ਦੋਵਾਂ ਪਾਸਿਓਂ ਕੰਧਾਂ ਉਸਰਨੀਆਂ ਸ਼ੁਰੂ ਹੋਈਆਂ। ਠੰਡੇ ਬੁਰਜ ਤੋਂ ਬੈਠੀ ਦਾਦੀ ਸਭ ਕੁਝ ਵੇਖ ਰਹੀ ਸੀ। ਇਤਿਹਾਸ ਕਹਿੰਦਾ ਵਜ਼ੀਰ ਖਾਨ ਤੇ ਉਹਦੇ ਅਹਿਲਕਾਰ ਵੇਖਦੇ ਸਨ, ਸਭ ਹੈਰਾਨ ਸਨ, ਇੰਨੀ ਛੋਟੀ ਉਮਰ ਦੇ ਬੱਚੇ ਨਾ ਠੰਡ ਤੋਂ ਡਰੇ, ਨਾ ਭੁੱਖ ਪਿਆਸ ਨਾਲ ਡੋਲੇ, ਹੁਣ ਜਿਉਂਦੇ ਕੰਧਾਂ ਵਿੱਚ ਚਿਣੇ ਜਾ ਰਹੇ ਨੇ, ਸਾਹ ਹੁੱਟ ਹੋਣਗੇ, ਹੁਣ ਵੀ ਡਰਦੇ ਨਹੀਂ। ਤੇ ਕਹਿੰਦੇ ਕੰਧ ਚਿਣਨ ਵਾਲਾ ਇੱਕ ਜਲਾਦ ਨਾ, ਉਹ ਭੱਜ ਕੇ ਗਾਰਾ ਚੁੱਕਣ ਦੇ ਭੱਜ ਮਾਂ ਗੁਜਰੀ ਕੋਲ ਜਾ ਕੇ ਕਹਿੰਦਾ, ਕਿੱਦਾਂ ਦੀ ਦਾਦੀ ਹੈ ਤੂੰ, ਤੇਰਾ ਦਿਲ ਨਹੀਂ ਪਿਘਲਦਾ, ਤੇਰੇ ਪੋਤੇ ਮਰ ਚੱਲੇ ਨੇ, ਇੱਕ ਵਾਰੀ ਕਹਿ ਦੇ ਧਰਮ ਛੱਡਿਆ ਤੇਰੇ ਪੋਤੇ ਬਚ ਜਾਣਗੇ। ਮਾਂ ਗੁਜਰੀ ਨੇ ਕਿਹਾ, ਜਾ ਵੇ ਜਾ, ਆਪਣਾ ਕੰਮ ਕਰ, ਇਹੋ ਜਿਹੇ ਸੰਕਟ ਮੇਰੇ ਤੇ ਸਦਾ ਹੀ ਝੁਲਦੇ ਰਹੇ ਨੇ, ਉਹਨਾਂ ਨੂੰ ਰੋਕ ਨਾ, ਜਾ ਆਪਣਾ ਕੰਮ ਕਰ। ਉਹ ਪੰਜਾਬੀ ਦਾ ਵਿਦਵਾਨ ਲਿਖਦਾ, ਕਹਿੰਦਾ ਭੱਜਾ ਭੱਜਾ ਇੱਕ ਗਿਆ ਜਲਾਦ ਤੇ ਕਹਿਣ ਲੱਗਾ, ਜੋੜਾ ਇੱਕ ਮਾਸੂਮਾਂ ਦਾ ਰਹਿ ਗਿਆ ਸੀ, ਹੁਣ ਜਾਪਦਾ ਉਹ ਵੀ ਨਹੀਂ ਰਹਿਣ ਲੱਗਾ। ਮਾਂ ਗੁਜਰੀ ਨੂੰ ਆ ਕੇ ਕਹਿੰਦਾ, ਮਾਂ ਗੁਜਰੀਏ, ਜੋੜਾ ਇੱਕ ਮਾਸੂਮਾਂ ਦਾ ਰਹਿ ਗਿਆ ਸੀ, ਹੁਣ ਜਾਪਦਾ ਉਹ ਵੀ ਨਹੀਂ ਰਹਿਣ ਲੱਗਾ, ਬੈਠ ਹਨੇਰੇ ਦੇ ਵਿੱਚ ਤੂੰ ਅੰਮੀਏ ਨਹੀਂ, ਤੇਰੇ ਚੰਦ ਨੂੰ ਲੱਗਣ ਗ੍ਰਹਿਣ ਲੱਗਾ। ਤੇ ਜਦੋਂ ਜਲਾਦ ਨੇ ਇਹ ਕਿਹਾ, ਮਾਂ ਗੁਜਰੀ ਨੇ ਕਿਹਾ, ਜਾ ਵੇ ਜਾ ਆਪਣਾ ਕੰਮ ਕਰ। ਉਹ ਚਲਾ ਗਿਆ। ਕਹਿੰਦੇ ਫੇਰ ਜਦੋਂ ਫਤਿਹ ਸਿੰਘ ਮਾਸੂਮ ਦੇ ਮੂੰਹ ਉੱਤੇ ਜਦੋਂ ਰਦਾ ਖੀਰਲਾ ਆਉਣ ਲੱਗਾ, ਕਿਉਂਕਿ ਬਾਬਾ ਜੋਰਾਵਰ ਸਿੰਘ ਕੱਦ ਉੱਚਾ ਜੀ ਇੱਕ ਗਿੱਠ, ਬਾਬਾ ਫਤਿਹ ਸਿੰਘ ਦਾ ਕੱਦ ਛੋਟਾ ਹੈ। ਸਭ ਤੋਂ ਪਹਿਲਾਂ ਕੰਧਾਂ ਵਿੱਚ ਕੌਣ ਲੁਕਿਆ? ਸਭ ਤੋਂ ਛੋਟੇ ਬਾਬਾ ਫਤਿਹ ਸਿੰਘ। ਕਹਿੰਦੇ ਫਤਿਹ ਸਿੰਘ ਮਾਸੂਮ ਦੇ ਮੂੰਹ ਉੱਤੇ ਜਦੋਂ ਰਦਾ ਖੀਰਲਾ ਆਉਣ ਲੱਗਾ, ਭੱਜ ਗਾਰੇ ਦੇ ਫੇਰ ਜਲਾਦ ਭੱਜਾ ਤੇ ਜਾ ਕੇ ਗੁਜਰੀ ਤਾਈਂ ਸੁਣਾਉਣ ਲੱਗਾ। ਮਾਂ ਗੁਜਰੀ ਨੂੰ ਜਾ ਕੇ ਸੁਣਾਉਂਦਾ, ਕਹਿੰਦਾ ਬੇਟਾ ਲਾਪਤਾ ਹੈ, ਤੇਰੇ ਪੁੱਤ ਗੁਰੂ ਗੋਬਿੰਦ ਸਿੰਘ ਦਾ ਕੋਈ ਪਤਾ ਨਹੀਂ ਕਿੱਥੇ, ਚਮਕੌਰ ਦੀ ਜੰਗ ਚੋਂ ਚਲੇ ਗਏ, ਅੱਗੇ ਕੋਈ ਪਤਾ ਨਹੀਂ। ਬੇਟਾ ਲਾਪਤਾ ਹੈ, ਅੱਗੋਂ ਦੇਖ ਕਿਸਮਤ। ਜਲਾਦ ਕਹਿੰਦਾ ਮਾਂ ਗੁਜਰੀ ਨੂੰ, ਕਹਿੰਦਾ ਬੇਟਾ ਲਾਪਤਾ ਹੈ, ਅੱਗੋਂ ਦੇਖ ਕਿਸਮਤ, ਤੇਰੇ ਬੇਟੇ ਦੇ ਬੇਟੇ ਆ ਜਾ ਰਹੇ ਨੇ, ਰੇਸ਼ਮ ਵਿੱਚ ਲਪੇਟ ਕੇ ਰੱਖਦੀ ਸੈਂ, ਇੱਟਾਂ ਵਿੱਚ ਲਪੇਟੇ ਉਹ ਜਾ ਰਹੇ ਨੇ। ਮਾਤਾ ਗੁਜਰੀਏ, ਕਿਹੋ ਜਿਹੀ ਗੁਜਰਦੀ ਏ, ਤੇਰੇ ਉੱਤੇ ਕਹਾਰੀਆਂ ਗੁਜ਼ਰ ਗਈਆਂ। ਗਿਆ ਗੁਜ਼ਰਿਆ ਸ਼ਹਿਰ ਵੀ ਆਖਦਾ ਏ, ਓਏ ਗੁਜਰੀ ਉੱਤੇ ਕਹਾਰੀਆਂ ਗੁਜ਼ਰ ਗਈਆਂ। ਮਾਂ ਗੁਜਰੀ ਅੱਗੋਂ ਜਵਾਬ ਦਿੱਤਾ। ਕੀ ਜਵਾਬ ਦਿੱਤਾ? ਕਹਿੰਦੀ, ਵੇ ਜਾ ਆਪਣਾ ਕੰਮ ਕਰ। ਵੇ ਘਿਣਿਆ, ਵੇ ਘਿਣਿਆ ਜਾਵੇ ਤੈਨੂੰ ਕੌਣ ਰੋਕੇ, ਤੂੰ ਆਪਣੇ ਮਾਲਕਾਂ ਦਾ ਹੁਕਮ ਮੰਨ, ਨਗਾਰਾ ਫੜਾ ਜਾ ਕੇ। ਵੇ ਤੈਨੂੰ ਕੌਣ ਰੋਕੇ, ਵੇ ਘਿਣਿਆ ਕਾਹਤੋਂ ਤੂੰ ਘਿਣੀ ਜਾਨੈ, ਕੰਧ ਮਿਣੀ ਜਾਨੈ ਬਾਰ-ਬਾਰ ਜਿਹੜੀ, ਕਫਨ ਮੁਗਲ ਹਕੂਮਤ ਦਾ ਮਿਣੀ ਜਾਂਦਾ। ਇਹ ਕੰਧਾਂ ਨਹੀਂ, ਇਹ ਮੁਗਲ ਹਕੂਮਤ ਦਾ ਕਫਨ ਹੈ। ਜਿੱਦਣ ਡਿੱਗਣਗੀਆਂ, ਮੁਗਲੀਆ ਹਕੂਮਤ ਉਦਣ ਕਫਨ ਥੱਲੇ ਦਫਨ ਹੋ ਜਾਏਗੀ। ਮਾਂ ਗੁਜਰੀ ਨੇ ਅੱਗੋਂ ਜਵਾਬ ਦਿੱਤਾ, ਵੇ ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਕਹਾਰੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਫਿਰ ਮੈਂ ਪੋਤੇ।